ਸਾਰੇ ਦੋਸਤਾਂ ਮਿੱਤਰਾਂ ਨੂੰ ਆਦਾਬ, ਸਲਾਮ, ਸਤਿ ਸ੍ਰੀ ਅਕਾਲ। ਮੈਂ ਨਿਰਮਲ ਟੁੱਟ ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ ਕਿ ਤੁਸੀਂ ਸਾਡੀ ਨਿੱਕੀ ਜਿਹੀ ਕੋਸ਼ਿਸ਼ ਜ਼ਿੰਮੇਵਾਰ ਗੀਤ ਨੂੰ ਬਹੁਤ ਵੱਡੇ ਹੁੰਗਾਰੇ ਨਾਲ ਨਿਵਾਜ਼ਿਆ ਹੈ। ਬਹੁਤ ਧੰਨਵਾਦੀ ਹਾਂ ਆਪਣੇ ਸਾਥੀ ਕਲਾਕਾਰਾਂ ਦਾ, ਜਿਵੇਂ ਸ਼ੀਰਾ ਜਸਵੀਰ, ਜੀਵਨ ਜੋਤੀ, ਗੁਰਮੁਖ ਦੁਆਬੀਆ, ਜਸਵੰਤ ਕੋਟਲਾ, ਮਿੰਟੂ ਹੇਅਰ, ਬਲਵਿੰਦਰ ਬਜੂਹਾ, ਬਿੱਟੂ ਹੇਅਰ ਅਤੇ ਹੋਰ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਜ਼ਿੰਮੇਵਾਰ ਗੀਤ ਦੀ ਪ੍ਰਮੋਸ਼ਨ ਕੀਤੀ। ਸਰੋਤਿਆਂ ਦੇ ਭਰਪੂਰ ਹੁੰਗਾਰੇ ਦੇ ਹੌਸਲੇ ਸਦਕਾ ਆਪ ਸਭ ਦੇ ਰੂਬਰੂ ਕਰ ਰਹੇ ਹਾਂ ਇੱਕ ਹੋਰ ਸਾਹਿਤਿਕ ਰਚਨਾ, ਜਿਸ ਦਾ ਟਾਈਟਲ ਹੈ ਧਰਤੀ। ਉਮੀਦ ਕਰਦੇ ਹਾਂ ਕਿ ਇਹ ਆਪ ਨੂੰ ਬਹੁਤ ਪਸੰਦ ਆਵੇਗਾ। ਤੇ ਇੱਕ ਗੁਜ਼ਾਰਿਸ਼ ਆਪ ਸਭ ਨੂੰ ਇਹ ਹੈ ਕਿ TST record company ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਸਹਿਤ ਤੁਹਾਡਾ ਆਪਣਾ ਨਿਰਮਲ ਟੁੱਟ। Thank you.